ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਲੁਧਿਆਣੇ ਰੇਲਵੇ ਸਟੇਸ਼ਨ ਦੇ ਬਾਹਰ ਖੜੇ ਹਾਂ ਜੀ। ਰਾਤ ਦੇ 9:30 ਹੋ ਗਏ ਆ ਜੀ। ਤੇ ਇੱਥੇ ਇੱਕ ਵਕਤ ਦਾ ਮਾਰਿਆ ਹੋਇਆ ਬਾਪੂ ਪਿਆ, ਬੰਦਾ ਪਿਆ ਵਿਚਾਰਾ ਨੰਗਾ ਹੀ, ਠੰਡ 'ਚ ਪਿਆ। ਇਹਦੇ ਉੱਤੇ ਕੋਈ ਰਜਾਈ ਦੇ ਕੇ ਗਿਆ, ਕੋਈ ਕੰਬਲ ਦੇ ਕੇ ਗਿਆ। ਚੋਰ ਕੰਬਲ ਚੱਕ ਕੇ ਭੱਜ ਜਾਂਦੇ, ਰਜਾਈ ਲਾਹ ਕੇ ਲੈ ਜਾਂਦੇ ਆ। ਇੱਕ ਬੰਦਾ ਠੰਡ 'ਚ ਮਰ ਰਿਹਾ, ਇਹਦੇ ਉੱਤੋਂ ਵੀ ਰਜਾਈਆਂ ਤੇ ਕੰਬਲ ਲਾਹੇ ਜਾ ਰਹੇ ਆ। ਰਾਤ ਸਾਨੂੰ ਵੀਡੀਓ ਭੇਜੀ ਸੀ ਕਿਸੇ ਨੇ ਵੀ ਇਹਦੇ ਤੇ ਅਸੀਂ ਕੰਬਲ ਦਿੱਤਾ ਤੇ ਕੰਬਲ ਚੋਰ ਚੱਕ ਕੇ ਲੈ ਗਏ। ਇੱਕ ਰਜਾਈ ਦਿੱਤੀ, ਉਹ ਵੀ ਲਾਹ ਕੇ ਲੈ ਗਿਆ ਕੋਈ। ਤੇ ਠੰਡ ਦੇ ਵਿੱਚ ਇਹ ਬੰਦਾ ਦੇਖੋ ਕਿਸ ਹਾਲਤ 'ਚ ਪਿਆ। ਲੁਧਿਆਣੇ ਰੇਲਵੇ ਸਟੇਸ਼ਨ ਦੇ ਬਾਹਰ ਪਿਆ ਜੀ। ਕੱਲ ਰਾਤ ਸਾਨੂੰ ਵੀਡੀਓ ਆਈ ਸੀ ਇਹ। ਅੱਜ ਸਵੇਰੇ ਅਸੀਂ ਆਪਣੇ ਟੀਮ ਮੈਂਬਰ ਨੂੰ ਭੇਜਿਆ ਇੱਥੇ ਪਤਾ ਕਰਾਉਣ, ਤੇ ਅੱਜ ਅਸੀਂ ਵੀ ਕਿਸੇ ਕਾਰਨ ਬਾਹਰ ਸੀਗੇ। ਹੁਣ ਸਿੱਧੇ ਹੀ ਅਸੀਂ ਆਏ ਆ ਜਗਰਾਉਂ ਤੋਂ, ਇੱਥੇ ਪਹੁੰਚੇ ਆ। ਜਦੋਂ ਸਾਨੂੰ ਪਤਾ ਲੱਗਾ ਵੀ ਬਾਪੂ ਜੀ ਹਜੇ ਵੀ ਉੱਥੇ ਹੀ ਪਏ ਨੇ, ਵੀ ਉਹਨਾਂ ਨੂੰ ਕਿਸੇ ਨੇ ਨਹੀਂ ਚੱਕਿਆ। 108 ਐਂਬੂਲੈਂਸ ਤੇ ਵੀ ਕਾਲ ਕੀਤੀ, ਉਹ ਵੀ ਦੇਖ ਕੇ ਮੁੜ ਗਏ। ਇੱਥੇ ਪ੍ਰਸ਼ਾਸਨ ਖੁਦ, ਇੱਥੇ ਸਾਰੇ ਪੁਲਿਸ ਖੜੀ ਹੁੰਦੀ ਹੈ ਚੌਂਕ 'ਚ। ਆਹ ਪੁਲਿਸ ਚੌਂਕੀ ਹੈ ਸਾਹਮਣੇ ਨਾਲ ਹੀ, ਆਹ ਥੌਲੇ ਦੇ ਨਾਲ ਹੀ ਰੇਲਵੇ ਸਟੇਸ਼ਨ ਦਾ ਗੇਟ ਆ ਮੇਨ। ਆ ਧਵਨ ਹੋਟਲ ਆ, ਰਾਜਪੂਤ ਹੋਟਲ ਆ, ਹਾਲੀਵੁੱਡ ਹੋਟਲ ਆ। ਮਤਲਬ ਇੱਥੋਂ ਦਿੱਲੀ ਨੂੰ ਬੱਸਾਂ ਚੱਲਦੀਆਂ, ਪਰ ਇੱਥੇ ਇੱਕ ਵਕਤ ਦਾ ਮਾਰਿਆ ਹੋਇਆ ਬਜ਼ੁਰਗ ਪਿਆ। ਪਤਾ ਨਹੀਂ ਕਿਹਦਾ ਵਿਛੜਿਆ ਹੋਇਆ ਹੋਊ, ਕਿਵੇਂ ਆਇਆ ਹੋਊ ਇੱਥੇ। ਖਨੀ ਟ੍ਰੇਨ ਚੜ੍ਹਨ ਲੱਗੇ ਨੂੰ ਕੋਈ ਅਟੈਕ ਆ ਗਿਆ, ਕੀ ਹੋਇਆ ਇਹ ਰੱਬ ਜਾਣਦਾ। ਪਰ ਕੰਬਲ ਕੱਢ ਪੁੱਤ, ਇੱਕੋ ਕੱਢ ਥੱਲੇ ਸਟ੍ਰੈਚਰ ਜੀ। ਬੱਬਲ ਆ ਵੀਰੇ, ਇਹ ਸਾਡੀ ਟੀਮ ਦਾ ਮੈਂਬਰ ਆ ਬੱਬਲ, ਇਹਦੀ ਅਸੀਂ ਡਿਊਟੀ ਲਾਈ ਸੀ। ਥੱਲੇ ਪਾ ਲਓ, ਲੰਬਾ ਹੈ, ਇਹਦੇ ਉੱਤੇ ਬਾਪੂ ਨੂੰ ਪਾ ਲਓ। ਥੋੜਾ ਹੋਰ ਖਿੱਚ ਲਾ ਆਪਦੇ ਵੱਲ ਨੂੰ। ਹਾਂ, ਇੱਥੇ ਕਰ। ਬਾਬਾ, ਓ ਬਾਬਾ, ਦੇਖੋ ਵਿੱਚੇ ਹੀ ਲੈਟਰਿਨ, ਵਿੱਚੇ ਹੀ ਵਾਸ਼ਰੂਮ ਹੋ ਰਿਹਾ। ਪਹਿਲਾਂ ਉਧਰ ਨੂੰ ਕਰਕੇ ਕਰੋ, ਥੋੜਾ ਪਾਓ ਪਹਿਲਾਂ ਇਹਦੇ ਤੇ ਪਰੇ ਨੂੰ ਕਰ ਲਓ। ਹਾਂ, ਬਸ ਇਦਾਂ ਕਰ ਲਓ। ਕੀ ਇਨਸਾਨ ਦੀ ਦੁਰਦਸ਼ਾ ਹੋ ਰਹੀ ਹੈ ਜੀ ਅੱਜ। ਅੱਜ ਦਾ ਇਨਸਾਨ ਤੁਸੀਂ ਦੇਖੋ ਤਾਂ ਸਹੀ, ਕੀ ਦੁਰਦਸ਼ਾ ਅੱਜ ਦੇ ਇਨਸਾਨ ਦੀ। ਦੇਖ ਤਾਂ ਨਹੀਂ ਜੇਬਾਂ 'ਚ ਕੋਈ ਆਧਾਰ ਕਾਰਡ ਜਾਂ ਕੁਛ ਹੈ? ਇਹਦਾ ਚਿਹਰਾ ਦਿਖਾਓ ਨਾ, ਮੂੰਹ ਤੇ ਸਾਫ਼ ਜੇ ਕਰ ਦਿੰਦੇ ਮੈਨੂੰ ਮੂੰਹ। ਗਲਵ ਪਾ ਲਾ, ਗਲਵਜ਼ ਪਾ ਲਾ।
ਬਾਬਾ ਜੀ।
ਮਿੱਟੀ ਵਰਗੀ ਪਈ।
बाबा, ओ बाबा, उठ के बैठो बाबा। बाबा, नाम क्या है तुम्हारा?
ਬਾਬਾ।
उठ के बैठा। बाबा, नाम क्या है तुम्हारा? ਪਾਣੀ ਚੱਕਿਓ, ਬੋਤਲ ਪਾਣੀ ਦੀ ਕੱਢੋ ਜੀ, ਇੱਥੇ ਯਾਰ ਗੱਡੀ 'ਚ ਪਈ।
ਗੱਡੀ ਦੇ ਟਾਇਰ ਨਾਲ।
ਹਾਂ, ਲਾ ਲਾ, ਪਿੱਛੇ ਨੂੰ ਖਿੱਚ ਲਾ। ਬਾਬਾ, ਕੱਪੜਾ ਲਿਆ ਕੱਢ ਕੇ ਸਾਫ਼ ਮੂੰਹ ਤੇ ਮਾਰ। ਇਹ ਤੋਂ ਕੰਬਲ ਕੱਢ ਕੋਈ। ਇੱਥੇ ਲਾ ਲਓ ਜੀ ਐਂਬੂਲੈਂਸ। ओ बाबा, ये थोड़ा पानी पियो, पानी पियो। बाबा, थोड़ा आंख खोलो, आंख खोलो ਬਾਬਾ। ਅੱਖਾਂ ਹੀ ਜੁੜੀਆਂ ਪਈਆਂ ਜੀ। ਹੱਥ ਵੱਢੇ ਹੋਏ ਆ ਵਿਚਾਰੇ ਦੇ, ਦੇਖੋ। ਕੀ ਯਾਰ।
बाबा, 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 क्या नाम है?
ਮੂੰਹ ਵੀ ਜੁੜਿਆ ਪਿਆ।
ਪਾਣੀ ਪੀਂਦਾ ਜੀ, ਪਾਣੀ।
ਬਾਬਾ, ਪਾਣੀ ਪੀਓ, ਪਾਣੀ ਪੀ ਲਓ, ਥੋੜਾ ਪਾਣੀ ਪੀ ਲਓ।
ਦੇਖਿਓ ਜੀ, ਜੇ ਕੋਈ ਪਹਿਚਾਣਦਾ ਬਾਪੂ ਨੂੰ। ਸ਼ਰਮ ਕਰੋ ਯਾਰ ਲੋਕੋ, ਦੁਨੀਆਦਾਰੀ ਚੱਲੀ ਜਾਂਦੀ ਆ। ਇੱਥੋਂ ਦੀ ਕੋਈ ਦਿੱਲੀ ਨੂੰ ਤੁਰਿਆ ਜਾਂਦਾ, ਕੋਈ ਕਲਕੱਤੇ ਨੂੰ, ਕੋਈ ਬੰਬੇ ਨੂੰ, ਕੋਈ ਲੱਖਾਂ ਦਾ, ਕੋਈ ਕਰੋੜਾਂ ਦਾ, ਪਰ ਭਰਾਵੋ ਇੱਥੇ ਕੋਈ ਨਹੀਂ ਕਿਸੇ ਦਾ। ਇੱਥੇ ਸਾਡੇ ਮੁੱਖ ਮੰਤਰੀ ਸਾਹਿਬ ਵੀ ਖੜੇ ਨੇ ਹੱਥ ਜੋੜੀ ਕੋਲੇ, ਪਰ ਇਹਨਾਂ ਦਾ ਕੋਈ ਨਹੀਂ, ਕੋਈ ਸਿਸਟਮ ਨਹੀਂ ਕੰਮ ਕਰਦਾ, ਕੋਈ ਸਮਾਜਿਕ ਜ਼ਿੰਮੇਵਾਰੀ ਨਹੀਂ ਨਿਭਾ ਰਿਹਾ ਕੋਈ। ਇੱਕ ਬੰਦਾ ਇੱਥੇ ਪਿਆ, ਕੱਲ ਰਾਤ ਦਾ ਸਾਨੂੰ ਕਾਲ ਆਇਆ ਹੋਇਆ, ਅੱਜ ਸਵੇਰੇ ਅਸੀਂ ਬੱਬਲ ਵੀਰੇ ਨੂੰ ਇੱਥੇ ਭੇਜਿਆ, ਸਾਡੀ ਟੀਮ ਦਾ ਮੈਂਬਰ ਆ ਵੀਰਾ। ਕੋਸ਼ਿਸ਼ ਤਾਂ ਕਰੇ ਕੋਈ ਬੰਦਾ 108 ਤੇ ਐਂਬੂਲੈਂਸ ਤੇ ਕਾਲ ਕਰਕੇ ਐਂਬੂਲੈਂਸ ਨੂੰ ਚੁਕਾਉਣ ਦੀ। ਐਂਬੂਲੈਂਸ ਵਾਲੇ ਆਉਂਦੇ ਆ, ਦੇਖ ਕੇ ਮੁੜ ਜਾਂਦੇ ਆ। ਉਹਨਾਂ ਕੋਲੇ ਪ੍ਰਬੰਧ ਹੀ ਹੈ ਨਹੀਂ, ਸਿਸਟਮ ਹੀ ਹੈ ਨਹੀਂਗਾ। ਇੱਥੇ ਆਪਾਂ ਨੂੰ ਕਾਲ ਕਿਹਨੇ ਕੀਤੀ ਸੀ ਵੀਰੇ? ਕੋਈ ਹੈਗਾ ਬੰਦਾ ਜਿਨ੍ਹਾਂ ਨੇ ਸਾਨੂੰ ਕਾਲ ਕੀਤੀ ਸੀ? ਕੋਈ ਕਰੋ ਕਾਲ ਉਹਨਾਂ ਨੂੰ।
ਦੁਬਾਰਾ ਕਰ ਦੋ ਤੇ ਖੜੇ ਆ।
ਵੀਡੀਓ ਦੇ ਵਿੱਚ ਉਹ ਬੰਦੇ ਦੱਸਦੇ ਆ ਵੀ ਇਹਨੂੰ 12-13 ਦਿਨ ਹੋ ਗਏ ਇੱਥੇ ਪਏ ਨੂੰ। ਯਾਰ ਏਡੇ ਏਡੇ ਧਨਾਢ ਲੋਕ ਇੱਥੋਂ ਦੀ ਲੰਘਦੇ ਆ। ਯਾਰ ਬਾਈ, ਆ ਬੰਦੇ ਦੀ ਹਾਲਤ ਤਾਂ ਦੇਖੋ ਕੀ ਆ ਯਾਰ, ਠੰਡ ਦੇਖੋ ਕਿੰਨੀ ਆ, ਜ਼ਮੀਨ ਤੇ ਪਿਆ, ਕੰਬਲ ਵੀ ਲਾਹ ਕੇ ਲੈ ਗਏ ਇਹਦੇ ਤੋਂ ਕੰਬਲ ਵੀ। ਆ ਜੇਬ 'ਚ ਪੈਸੇ ਆ ਬਾਪੂ ਦੀ ਜੇਬ 'ਚ 30 ਰੁਪਏ ਨਿਕਲੇ ਆਏ ਨੇ। ਕੋਈ ਆਧਾਰ ਕਾਰਡ ਕੁਛ ਹੈ? ਦੇਖ। ਹੈਗਾ ਕੁਛ? ਚਲੋ ਤੁਸੀਂ ਚੱਕ ਕੇ ਐਂਬੂਲੈਂਸ 'ਚ ਪਾਓ। ਠੀਕ ਆ, ਹੁਣ ਉਹ ਚੱਲੀ, ਮਾੜੀ ਜੀ ਹੋਸ਼ ਆ ਚੱਲੀ। ਚੱਕੋ ਵੀਰੇ, ਪਾਓ ਹੱਥ। ਖੜ੍ਹ ਜੀ, ਖੜ੍ਹ ਜੀ, ਖੜ੍ਹ ਦੇ, ਖੜ੍ਹ ਦੇ, ਖੜ੍ਹ ਦੇ, ਬਰਾਬਰ ਹੱਥ ਪਾਓ, ਬਰਾਬਰ।
ਬਹੁਤ ਵਧੀਆ ਸੇਵਾ ਕਰਦਾ।
Thank you Bhai, thank you. ਬਾਬੇ ਦੇ ਕੋਲੇ ਪੈਸੇ ਸਿੱਟੇ ਪਏ ਆ, ਦੇਖੋ ਆ ਸਿੱਕੇ ਪਏ ਨੇ, ਪੈਰਾਂ 'ਚ ਮਾਇਆ ਰੁਲਦੀ ਆ।
ਮੈਂ ਸਮਝ ਗਿਆ, ਚਲੋ ਕੋਈ ਇਹਨੂੰ ਹੋਇਆ ਕਿ
ਤੇ ਇਹ ਕਿੱਥੋਂ ਆਇਆ, ਕਿਵੇਂ ਆਇਆ ਵਿਚਾਰਾ, ਕਿਹਦਾ ਬਾਪੂ ਆ? ਐਂ ਲੈ ਜਾਓ ਉੱਪਰ, ਐਂ ਖਿੱਚ ਕੇ ਤਾਂ ਚੜ੍ਹ ਦੇ ਉੱਤੇ। ਕਿੱਥੋਂ ਦਾ ਰਹਿਣ ਵਾਲਾ ਵਿਚਾਰਾ, ਕਿਵੇਂ ਇੱਥੇ ਆਇਆ?
ਵਾਹ ਰੱਬਾ, ਅਸੀਂ ਬਾਬਾ ਵਡਭਾਗੇ ਆਂ ਵੀ ਜਿਹੜੀਆਂ ਇਸ ਤਰ੍ਹਾਂ ਦੀਆਂ ਰੱਬੀ ਰੂਹਾਂ ਦੀ ਸੇਵਾ ਕਰਨ ਦਾ ਸਾਨੂੰ ਮੌਕਾ ਮਿਲਦਾ। ਅਸੀਂ ਭਾਗਾਂ ਵਾਲੇ ਆਂ ਕਿ ਸਾਨੂੰ ਮਹਾਰਾਜ ਸੱਚੇ ਪਾਤਸ਼ਾਹ ਨੇ, ਉਸ ਅੱਲਾ, ਉਸ ਰਾਮ, ਉਸ ਵਾਹਿਗੁਰੂ ਭਗਵਾਨ ਨੇ ਇਹ ਡਿਊਟੀ ਬਖਸ਼ੀ ਆ। ਹੁਣੇ ਹੀ ਅੱਜ ਅਸੀਂ ਜਗਰਾਉਂ ਤੋਂ ਗਊਸ਼ਾਲਾ ਤੋਂ ਆਏ ਆਂ ਤੇ ਉਹ ਗਊ ਮਾਤਾ ਦੀ ਸੇਵਾ ਕਰਦੇ ਸੀ ਵੀਰ, ਉੱਥੇ ਗੱਲਾਂ ਕਰਦੇ ਸੀ ਵੀ ਕਿੰਨੇ ਜਾਨਵਰ ਨੇ ਜਿਹੜੇ ਸੜਕਾਂ ਦੇ ਉੱਤੇ ਰੁਲ ਰਹੇ ਨੇ, ਗਊਆਂ ਅੱਜ ਗੰਦ ਖਾਣ ਲਈ ਮਜਬੂਰ ਨੇ। ਤੇ ਇੰਨਾ ਇਨਸਾਨ ਉਪਰਾਲਾ ਕਰਦਾ, ਦੁਨੀਆ ਕਿੰਨੀ ਤਰੱਕੀ ਤੇ ਆ। ਦੇਸ਼ ਸਾਡਾ ਇਹ ਕਹਿ ਰਿਹਾ ਵੀ ਇਸ ਟਾਈਮ ਦੁਨੀਆ ਦੀ ਸਭ ਤੋਂ ਵੱਡੀ ਪਾਵਰ ਬਣਨ ਜਾ ਰਿਹਾ। ਇਨਸਾਨ ਚੰਦ ਤੇ, ਮੰਗਲ ਗ੍ਰਹਿ ਤੇ, ਹਰ ਥਾਂ ਤੇ ਪਹੁੰਚ ਰਿਹਾ, ਪਰ ਧਰਤੀ ਤੇ ਇਨਸਾਨ ਦੀ ਹਾਲਤ ਦੇਖੋ ਕੀ ਹੈ। ਕੀ ਕਰਨਾ ਚੰਦ ਤੇ ਜਾ ਕੇ, ਕੀ ਕਰਨਾ ਮੰਗਲ ਤੇ ਜਾ ਕੇ ਭਰਾਵੋ, ਧਰਤੀ ਤੇ ਸਾਡੇ ਹਾਲਾਤ ਤਾਂ ਦੇਖੋ ਕੀ ਆ। ਆਹ ਜਗ੍ਹਾ ਤੇ ਬੰਦਾ ਪਿਆ, ਆਹ ਜਗ੍ਹਾ ਤੇ ਇੱਥੇ ਪਿਆ ਬੰਦਾ ਦੇਖੋ, ਆਹ ਜਗ੍ਹਾ ਤੇ ਆ ਪੈਸੇ ਪਏ ਆ ਸਿੱਟੇ, ਕੋਈ ਦਾਨੀ ਸਿੱਕੇ ਵੀ ਸਿੱਟ ਜਾਂਦਾ, ਪਰ ਜਿਹੜੀ ਉਹਨੂੰ ਲੋੜ ਆ, ਆਹ ਚੱਕ ਕੇ ਦੇਖੀਏ ਇੱਥੇ ਕੀ ਆ ਹੋਰ। ਆ ਵਾਸ਼ਰੂਮ ਦੇ ਨਾਲ ਵਿਚਾਰੇ ਦਾ ਭਿੱਜਿਆ ਹੋਇਆ ਕੰਬਲ ਪਿਆ, ਆ ਟੋਪੀ ਪਈ ਆ, ਇੱਥੇ ਹੀ ਠੰਡ ਦੇ ਵਿੱਚ ਪਿਆ, ਮੌਤ ਦਾ ਇੰਤਜ਼ਾਰ ਕਰ ਰਿਹਾ ਬਾਊ। ਬੇਨਾਮ, ਉਹਦਾ ਨਾਂ ਨਹੀਂ ਪਤਾ, ਉਹਦਾ ਐਡਰੈਸ ਨਹੀਂ ਪਤਾ ਉਹ ਕੌਣ ਆ। ਐਦਾਂ ਹੀ ਮਰ ਜਾਣਾ ਸੀ। ਜਦੋਂ ਮਰ ਜਾਣਾ ਸੀ ਉਦੋਂ ਇਹਦੀ ਬਾਡੀ ਨਹੀਂ ਇੱਥੇ ਰਹਿਣ ਦੇਣੀ ਸੀ ਕਿਸੇ ਨੇ। ਜਦੋਂ ਹੀ ਗੱਡੀ ਆਉਂਦੀ ਹੈ ਮਿਊਨਿਸਪਲ ਕਾਰਪੋਰੇਸ਼ਨ ਦੀ, ਡੈੱਡ ਬੋਡੀ ਨੂੰ ਚੱਕ ਕੇ ਲੈ ਜਾਂਦੀ, ਪਰ ਜਿਉਂਦੇ ਨੂੰ ਕੋਈ ਨਹੀਂ ਚੱਕਦਾ ਭਰਾਵੋ, ਜਿਉਂਦੇ ਨੂੰ ਕੋਈ ਨਹੀਂ ਪੁੱਛਦਾ ਭਰਾਵੋ। ਤੇ ਸਾਡੀ ਤਾਂ ਬੇਨਤੀ ਆ ਸਾਡੇ ਸਿਸਟਮ ਨੂੰ ਚਲਾਉਣ ਵਾਲੇ, ਸਾਡੀਆਂ ਸਰਕਾਰਾਂ ਨੂੰ ਚਲਾਉਣ ਵਾਲਿਆਂ ਨੂੰ ਵੀ ਚੰਦ ਤੇ ਪਹੁੰਚੀ ਜਾਂਦੇ ਆਂ ਅਸੀਂ, ਪਹਿਲਾਂ ਜ਼ਮੀਨ ਤੇ ਲੱਤਾਂ ਲਾ ਲਈਏ। ਬਸ ਇਹੀ ਸਾਡੀ ਬੇਨਤੀ ਆ। ਇਸ ਬਜ਼ੁਰਗ ਨੂੰ ਜੇ ਕੋਈ ਪਹਿਚਾਣਦਾ ਤਾਂ ਸਾਡੇ ਨਾਲ ਸੰਪਰਕ ਕਰੋ, ਤਾਂ ਜੋ ਇਹਨੂੰ ਆਪਾਂ ਇਹਦੇ ਘਰ ਤੱਕ ਪਹੁੰਚਾ ਸਕੀਏ। ਅਰਦਾਸ ਕਰਿਓ ਇਹਨਾਂ ਦੀ ਜ਼ਿੰਦਗੀ ਬਚ ਜਾਵੇ, ਠੀਕ ਹੋ ਜਾਣ, ਆਪਣਾ ਇੱਕ ਚੰਗਾ ਜੀਵਨ ਬਤੀਤ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉੱਪਰ ਸਫਾਈ ਵਾਲੀ ਮਸ਼ੀਨ ਚੱਲਦੀ ਆ। ਅੱਛਾ, ਆ ਗਈ।